ਸ਼੍ਰੀ ਚਮਕੌਰ ਸਾਹਿਬ ਲਾਈਵ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਮਜੀਤ ਪੰਮਾ ਸਵਾਗਤ ਕਰਦਾ। ਦੱਸ ਦਈਏ ਕਿ ਅੱਜ ਅਸੀਂ ਸ਼੍ਰੀ ਚਮਕੌਰ ਸਾਹਿਬ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਦੱਸ ਦਿੰਦੇ ਹਾਂ ਕਿ ਪਿਛਲੇ 3 ਦਿਨਾਂ ਤੋਂ ਲਗਾਤਾਰ ਆ ਜੋ ਇੱਥੇ ਦੇ ਸਫਾਈ ਕਰਮਚਾਰੀ ਨੇ ਜਿਹੜੇ ਹੜਤਾਲ ਤੇ ਨੇ। ਕੀ ਕਾਰਨ ਹੈ ਹੜਤਾਲ ਕਰਨ ਦਾ? ਤੇ ਇੱਥੇ ਸ਼ਹਿਰ ਦੇ ਵਿੱਚ ਦੱਸ ਦਿੰਦੇ ਹਾਂ ਕਿ ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਨੇ, ਪਰ ਸਰਕਾਰਾਂ ਵੱਲੋਂ ਆਏ ਦਿਨਾਂ ਜਿਹੜੇ ਕੱਚੇ ਕਾਮਿਆਂ ਨੂੰ ਤੰਗ ਕੀਤਾ ਜਾਂਦਾ, ਪਰੇਸ਼ਾਨ ਕੀਤਾ ਜਾਂਦਾ। ਤੇ ਅੱਜ ਵੀ ਕੋਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਪਿਛਲੇ, ਸੌਰੀ, ਕਹਿ ਦਈਏ 2-3 ਦਿਨ ਤੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਹੜੇ ਇੱਥੇ ਦੇ ਸਫਾਈ ਸੇਵਕ ਨੇ ਉਹਨਾਂ ਨੂੰ ਠੇਕੇਦਾਰੀ ਸਿਸਟਮ ਤੋਂ ਹਟਾ ਕੇ ਹੋਰ ਕਿਤੇ ਹੋਰ ਸਿਸਟਮਾਂ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਜਿਸ ਕਾਰਨ ਅੱਜ ਸਫਾਈ ਸੇਵਕ ਨਾਰਾਜ਼, ਪਰੇਸ਼ਾਨ ਨੇ, ਪਿਛਲੇ 3 ਦਿਨਾਂ ਤੋਂ ਹੜਤਾਲ ਤੇ ਬੈਠੇ ਨੇ। ਤਾਂ ਪੂਰੇ ਸ਼ਹਿਰ ਦੇ ਵਿੱਚ ਕਹਿ ਦਈਏ ਤਾਂ, ਪੂਰੇ ਇਲਾਕੇ ਦੇ ਵਿੱਚ ਕਹਿ ਦਈਏ ਤਾਂ ਗੰਦਗੀ ਦੇ ਢੇਰ ਲੱਗੇ ਹੋਏ ਨੇ। ਤਾਂ ਗੱਲ ਕਰਦੇ, ਸਾਡੇ ਨਾਲ ਇੱਥੇ ਬਾਈ ਜੀ ਖੜੇ ਨੇ। ਕਿਵੇਂ ਦੇਖਦੇ ਪ੍ਰਧਾਨ ਜੀ, ਤੁਸੀਂ ਪ੍ਰਧਾਨ ਹੋ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਰਾਹੁਲ ਹੈ ਜੀ।
ਰਾਹੁਲ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਇੱਥੇ ਤੁਹਾਨੂੰ ਧਰਨੇ ਤੇ ਬੈਠਣਾ ਪੈ ਗਿਆ?
ਇਹ ਜਿਹੜਾ ਪ੍ਰੋਸੀਜਰ ਹੈ ਜੀ, ਇਹ ਸਰਕਾਰਾਂ ਦੀ ਬਹੁਤ ਹੀ ਗੰਦੀਆਂ ਨੇ ਚਾਲਾਂ ਨੇ। ਇਹ ਜਿਹੜਾ ਪ੍ਰੋਸੀਜਰ ਆ ਜੀ, ਅਸੀਂ ਹੈਗੇ ਸਰਕਾਰ ਦੇ ਖਿਲਾਫ। ਸਾਨੂੰ ਅੰਦਰ ਜਿਹੜਾ ਦਫ਼ਤਰ ਦੇ ਵਿੱਚ ਸਾਨੂੰ ਸਰਕਾਰ ਨੇ ਰੱਖਿਆ ਹੋਇਆ ਤੇ ਇਹ ਸਾਰੀਆਂ ਸਰਕਾਰਾਂ ਦੀਆਂ ਜਿਹੜੀਆਂ ਗੰਦੀਆਂ ਚਾਲਾਂ ਨੇ, ਉਹ ਕਹਿੰਦੀ ਵੀ ਅਸੀਂ ਜਿਹੜਾ ਇਹ ਕੰਮ ਛੱਡ ਕੇ ਸਾਨੂੰ ਆਪਣਾ ਠੇਕੇਦਾਰੀ ਜਿਹੜਾ ਸਿਸਟਮ ਆ ਉਹ ਬੰਦ ਕਰ ਦੇਣਾ। ਤੇ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਜਿਹੜਾ ਦਿੱਲੀ ਤੋਂ ਠੇਕਾ ਲਿਆ ਕੇ ਉਹ ਇੱਥੇ ਦੇਣਾ ਚਾਹੁੰਦੇ ਨੇ।
ਅੱਛਾ, ਕੋਈ ਹੋਰ ਠੇਕੇਦਾਰ ਨੂੰ ਇੱਥੇ ਨਵਾਂ ਲਿਆਂਦਾ ਜਾ ਰਿਹਾ ਕੋਈ, ਉਸ ਨੂੰ ਠੇਕੇ ਦੇ ਕੇ ਤੁਹਾਨੂੰ ਅੰਦਰ ਉਹਦੇ ਅੰਡਰ
ਉਹਦੇ ਅੰਡਰ ਕਰਨਾ ਚਾਹ ਰਿਹਾ, ਯਾਨੀ ਕਿ ਅਸੀਂ ਇਸ ਚੀਜ਼ ਤੋਂ ਅਸੀਂ ਬਹੁਤ ਜ਼ਿਆਦਾ ਬਰਖਲਾਫ ਹਾਂ। ਤੇ ਜਿਹੜੇ ਸਾਡੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ, ਜਿਹੜੇ ਠੇਕੇ ਤੇ ਉਹਨਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ। ਸਾਡੀਆਂ ਇਹ ਮੰਗਾਂ ਨੇ ਸਰਕਾਰ ਅੱਗੇ।
ਕਿੰਨੇ ਦਿਨ ਹੋ ਗਏ ਧਰਨੇ ਤੇ ਬੈਠੇ?
ਸਾਨੂੰ ਅੱਜ ਤੀਸਰਾ ਦਿਨ ਹੈ, ਚੌਥਾ ਦਿਨ ਹੈ ਜੀ ਅੱਜ।
ਚੌਥਾ ਦਿਨ ਹੈ।
ਹਾਂਜੀ।
ਸ਼ਹਿਰ ਦੇ ਹਾਲਾਤ ਬਹੁਤ ਮਾੜੇ ਨੇ, ਸਾਰੇ ਪਾਸੇ ਗੰਦ ਪਿਆ ਹੈ, ਗੰਦਗੀ ਫੈਲੀ ਹੋਈ ਹੈ, ਲਿਫਾਫੇ ਵਗੈਰਾ ਸੜਕਾਂ ਦੇ ਵਿੱਚ ਉੱਡਦੇ ਨਜ਼ਰ ਆ ਰਹੇ ਆ। ਤੇ ਜੇਕਰ ਤੁਸੀਂ ਕੰਮ ਨਹੀਂ ਕਰੋਗੇ ਤਾਂ ਕੀ ਬਣੇਗਾ?
ਸਰਕਾਰ ਦੇ ਵਿੱਚ ਦੇਖੋ, ਗੰਦਗੀ ਤਾਂ ਫੈਲੀ ਫੈਲੇਗੀ ਜਦੋਂ ਤੱਕ ਅਸੀਂ ਕੰਮ ਨਹੀਂ ਕਰਾਂਗੇ। ਇਹੀ ਆ ਵੀ ਸਫਾਈ ਸੇਵਕ ਅੱਗੇ ਹੁੰਦੇ ਨੇ ਤਾਂ ਜਾ ਕੇ ਕਿਤੇ ਸ਼ਹਿਰ ਸਾਫ਼ ਹੁੰਦਾ ਆ। ਤੇ ਇੱਕ ਇਹਨਾਂ ਦੀ ਬਹੁਤ ਜ਼ਿੰਮੇਵਾਰੀ ਦਾ ਕੰਮ ਹੁੰਦਾ ਹੈ ਵੀ ਸ਼ਹਿਰ ਦੀ ਸਫਾਈ ਦਾ ਜ਼ਿੰਮਾ ਚੱਕਣਾ। ਤੇ
ਪੂਰੇ ਸ਼ਹਿਰ ਦੀ ਗੰਦਗੀ ਸਾਫ਼ ਤੁਸੀਂ ਕਰਦੇ ਹੋ, ਤੁਹਾਡੀ ਸਰਕਾਰਾਂ ਤੁਹਾਡੇ ਨਾਲ ਹੀ ਧੱਕਾ ਕਰਦੀਆਂ।
ਸਾਡੇ ਨਾਲ ਧੱਕਾ ਕਰਦੀਆਂ। ਪਤਾ ਨਹੀਂ ਇਹ ਸਰਕਾਰਾਂ ਦੇ ਕੀ, ਹਰ ਵਾਰ ਕੁਛ ਨਾ ਕੁਛ ਨੋਟਿਸ ਜਾਰੀ ਕਰ ਦਿੰਦੇ ਨੇ ਤੇ ਕੁਛ ਨਾ ਕੁਛ ਇਹੋ ਜਿਹੇ ਕੋਈ ਕਾਨੂੰਨ ਲਾਗੂ ਕਰ ਦਿੰਦੇ ਨੇ ਜਿਹੜਾ ਕਰਕੇ ਸਾਨੂੰ ਦਿੱਕਤਾਂ ਆਉਂਦੀਆਂ ਨੇ।
ਹਾਂਜੀ, ਤੁਹਾਡਾ ਕੀ ਕਹਿਣਾ ਜੀ? ਤੁਸੀਂ ਵੀ ਪਿਛਲੇ 3-4 ਦਿਨਾਂ ਤੋਂ ਲਗਾਤਾਰ ਧਰਨੇ ਤੇ ਬੈਠੇ ਆ, ਕਿਵੇਂ
ਸਰ, ਸਾਡੀਆਂ ਮੰਗਾਂ ਪੂਰੀਆਂ ਹੋ ਜਾਣ। ਅਸੀਂ ਆਪਣੀਆਂ ਮੰਗਾਂ ਵਾਸਤੇ ਬੈਠੇ ਹਾਂ, ਆਪਣੇ ਹੱਕ ਵਾਸਤੇ ਲੜਦੇ ਹਾਂ। 15-15 ਸਾਲ ਤੋਂ ਅਸੀਂ ਲੱਗੇ ਹੋਏ ਹਾਂ। ਸਾਡੀ ਕੋਈ ਮਜਬੂਰੀ ਹੱਲ ਨਹੀਂ ਹੋਣ ਦੀ ਬਜਾਏ ਸਾਨੂੰ ਹੋਰ ਹੋਰ ਪ੍ਰੋਸੀਜਰਾਂ 'ਚ ਉਲਝਾਇਆ ਜਾ ਰਿਹਾ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪੱਕੇ ਕੀਤਾ ਜਾਵੇ।
ਨਹੀਂ, ਜੇਕਰ ਨੋਟੀਫਿਕੇਸ਼ਨ ਨਹੀਂ ਰੱਦ ਕੀਤਾ ਗਿਆ, ਤੁਸੀਂ ਇਸੇ ਤਰ੍ਹਾਂ ਧਰਨੇ ਤੇ ਰਹੋਗੇ?
ਅਸੀਂ ਇਸੇ ਤਰ੍ਹਾਂ ਧਰਨੇ ਤੇ ਬੈਠਾਂਗੇ, ਨਾ ਅਸੀਂ ਆਪ ਕੰਮ ਕਰਾਂਗੇ, ਨਾ ਹੀ ਅਸੀਂ ਕਿਸੇ ਨੂੰ ਕਰਨ ਦੇਵਾਂਗੇ।
ਸ਼ਹਿਰ ਦੇ ਹਾਲਾਤ ਵੀ ਮਾੜੇ ਹੁੰਦੇ ਜਾ ਰਹੇ ਨੇ।
ਇਹ ਤਾਂ ਫਿਰ ਹੋਣੇ ਹੀ ਆ ਸਰ, ਹੋ ਜਾਣ।
ਸਾਡੇ ਬਾਰੇ ਸੋਚੋ ਸਰ, ਕੋਲ ਦੀ ਲੰਘਣ ਵਾਲਾ ਬੰਦਾ ਇੱਕ ਮੂੰਹ ਦੇ ਉੱਤੇ ਹੈਂਕੀ ਰੱਖਦਾ ਜਾਂ ਕੁਝ ਵੀ ਦੁਪੱਟਾ ਰੱਖਦੀ ਹੈ ਲੇਡੀਜ਼, ਕਿ ਅਸੀਂ ਇਨਸਾਨ ਨਹੀਂ? ਅਸੀਂ ਖੁਦ ਸਫਾਈ ਸ਼ਹਿਰ ਦੀ ਕਰਦੇ ਆ, ਅਸੀਂ ਗੰਦਗੀ ਨਾਲ ਘੁਲਦੇ ਆ, ਕਿ ਸਾਨੂੰ ਉਸ ਦਾ ਹੱਕ ਲੈਣ ਦਾ ਹੱਕ ਹੈ ਨਹੀਂ? ਅਸੀਂ ਸਰਕਾਰਾਂ ਦੇ ਅੱਗੇ ਅਪੀਲ ਇਹ ਰੱਖ ਰਹੇ ਹਾਂ ਕਿ ਸਾਨੂੰ ਸਾਡੀ ਮਿਹਨਤ ਦਾ ਹੱਕ ਮਿਲ ਜੇ, ਅਸੀਂ ਹੋਰ ਕੁਝ ਨਹੀਂ ਚਾਹੁੰਦੇ। ਸਾਨੂੰ ਪੱਕਾ ਕੀਤਾ ਜਾਵੇ। 15, 16, 16 ਸਾਲ ਤੋਂ ਲੱਗੇ ਹੋਏ ਆ ਮੁਲਾਜ਼ਮ, ਨਾ ਸਾਡੀ ਕੋਈ ਪੱਕੇ ਆ, ਨਾ ਕੁਝ ਵੀ ਆ, ਸਾਨੂੰ ਕੁਝ ਨਹੀਂ ਮਿਲ ਰਿਹਾ ਹੱਕ।
ਨਹੀਂ, ਹੁਣ ਸਰਕਾਰ ਕੀ ਕਹਿ ਰਹੀ ਹੈ? ਭਗਵੰਤ ਮਾਨ ਸਰਕਾਰ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ?
ਹਾਂਜੀ।
ਮੌਜੂਦਾ ਸਰਕਾਰ ਵੱਲੋਂ?
ਹਾਂਜੀ, ਮੌਜੂਦਾ ਸਰਕਾਰ ਤੋਂ। ਭਗਵੰਤ ਮਾਨ ਸਰਕਾਰ ਸਾਨੂੰ ਕਹਿੰਦੇ ਤੇ ਵੀ ਅਸੀਂ ਤੁਹਾਡੇ ਸਾਰੇ ਸਮੱਸਿਆ ਸੋਲਵ ਕਰਾਂਗੇ। ਸਮੱਸਿਆ ਸੋਲਵ ਕਰਨ ਦੀ ਬਜਾਏ ਇਹ ਸਾਨੂੰ ਉਲਝਾਵੇ ਚ ਪਾ ਰਹੇ ਆ।
ਤੁਹਾਡੀ ਹੁਣ ਮੰਗ ਕੀ ਹੈ?
ਸਾਡੀ ਮੰਗ ਆ ਜੀ, ਸਾਨੂੰ ਪੱਕੇ ਕੀਤੇ ਜਾਣ, ਜਿਹੜੇ ਸਾਡੇ ਮੁਲਾਜ਼ਮ ਠੇਕੇ ਦੇ ਨੇਗੇ, ਉਹ ਡੀਸੀ ਰੇਟ ਤੇ ਕੀਤੇ ਜਾਣ।
ਧੰਨਵਾਦ ਜੀ। ਤਾਂ ਇੱਥੇ ਦੱਸ ਦਿੰਦੇ ਆ ਕਿ ਵੱਡੇ ਪੱਧਰ ਤੇ ਜਿਹੜੇ ਸਾਡੇ ਸਫਾਈ ਕਾਮੇ ਨੇ, ਨਾਰਾਜ਼ ਨੇ। ਹਾਂਜੀ ਬਾਈ ਜੀ, ਤੁਸੀਂ ਕਹਿਣਾ ਚਾਹੋਗੇ ਕੁਛ?
ਬਸ ਭਾਜੀ, ਸਾਡੀ ਤਾਂ ਇੱਕੋ ਮੰਗ ਆ ਜੀ, ਜਿਹੜੇ ਮੁਲਾਜ਼ਮ ਕੱਚੇ ਆ ਜੀ, ਸਾਰੇ ਪੱਕੇ ਕੀਤੇ ਜਾਣ। ਸਾਡੀ ਤਨਖਾਹ ਸਾਰਿਆਂ ਦੀ ਬਹੁਤ ਲੇਟ ਪੈਂਦੀ ਹੈ, ਸੈਲਰੀ 10,000 ਰੁਪਏ ਸੈਲਰੀ।
ਜਿਹੜਾ ਹੁਣ ਦਾ ਧਰਨੇ ਦਿੱਤਾ, ਅੱਜ ਤੁਸੀਂ ਬੈਠੇ ਨੇ, ਹੜਤਾਲ ਤੇ ਬੈਠੇ ਨੇ।
ਹਾਂਜੀ।
ਕੀ ਨੋਟੀਫਿਕੇਸ਼ਨ ਜਾਰੀ ਹੋਏ ਨੇ ਸਰਕਾਰ ਵੱਲੋਂ? ਸਿੱਧੇ ਤੌਰ ਤੇ ਜੋ ਕਹਿ ਦਿੱਤਾ ਗਿਆ ਵੀ ਠੇਕੇਦਾਰੀ ਸਿਸਟਮ ਖਤਮ ਕਰ ਦਿੱਤਾ ਜਾਵੇਗਾ।
ਹਾਂਜੀ, ਜਿੰਨੇ ਵੀ ਸਾਰੇ ਇਹ ਕੱਚੇ ਮੁਲਾਜ਼ਮ ਆ ਜੀ, ਉਹਨਾਂ ਦਾ ਹੀ ਇਹ ਆ ਜੀ ਵੀ ਠੇਕੇਦਾਰ ਲਿਆਣਗੇ ਆਪਣੇ, ਉਹਨਾਂ ਨੂੰ ਲਿਆ ਕੇ ਉਰੇ ਸਾਰੇ ਜਿੰਨੇ ਵੀ ਮੁਲਾਜ਼ਮ ਲੱਗੇ ਹੋਏ ਆ, ਇਹਨਾਂ ਨੂੰ ਕੱਢ ਦਿੱਤਾ ਜਾਊਗਾ, ਉੱਥੇ ਨਵੇਂ ਮੁਲਾਜ਼ਮ ਰੱਖੇ ਜਾਣਗੇ। ਇਹ ਅਸੀਂ ਹੋਣ ਨਹੀਂ ਦੇਣਾ ਜੀ। ਅਸੀਂ ਆਪਣੇ ਪੱਕੇ ਧਰਨੇ ਪਰ ਡਟ ਕੇ ਬੈਠੇ ਆ ਜੀ ਉਰੇ। ਹਾਂਜੀ।
ਤਾਂ ਇੱਥੇ ਗੱਲ ਕਰਦੇ ਆ ਜਿਹੜੇ ਮੁਲਾਜ਼ਮਾਂ ਨੂੰ ਲੈ ਕੇ, ਜਿਹੜੇ ਸਾਡੇ ਇੱਥੇ ਕੱਚੇ ਮੁਲਾਜ਼ਮ ਨੇ, ਬੜੇ ਪਰੇਸ਼ਾਨ ਨੇ ਆ। ਉਹ 3-4 ਦਿਨਾਂ ਤੋਂ ਲਗਾਤਾਰ ਇਸੇ ਤਰ੍ਹਾਂ ਇੱਥੇ ਡਟੇ ਹੋਏ ਨੇ, ਧਰਨੇ ਤੇ ਡਟੇ ਹੋਏ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਨੇ। ਤਾਂ ਸ਼ਹਿਰ ਦੇ ਹਾਲਾਤ ਜਿਹੜੇ ਪੂਰੇ ਗੰਦਗੀ ਦੇ ਵਿੱਚ ਭਰੇ ਨੇ, ਕੋਨੇ-ਕੋਨੇ ਦੇ ਵਿੱਚ ਗੰਦਗੀ ਪਈ ਆ। ਤਾਂ ਸਾਡੇ ਨਾਲ ਇੱਥੇ ਸਮਾਜ ਸੇਵੀ ਗੁਰਪ੍ਰੀਤ ਜੀ ਆ, ਉਹਨਾਂ ਨਾਲ ਵੀ ਕਰਦੇ ਆ ਗੱਲ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਸਰਕਾਰਾਂ ਦੇ ਜਿਹੜੇ ਹਾਲਾਤ ਨੇ, ਕੀ ਕਹਿਣਾ ਇਸ ਬਾਰੇ?
ਦੇਖੋ, ਇਹ ਜਿਹੜੀ ਸਰਕਾਰ ਸੱਤਾ 'ਚ ਆਈ ਸੀ, ਉਹ ਆਈ ਸੀ ਵੀ ਅਸੀਂ ਆਮ ਲੋਕਾਂ ਦੀ, ਗਰੀਬਾਂ ਦੀ ਸਰਕਾਰ ਹੈ ਤੇ ਗਰੀਬ ਲੋਕਾਂ ਨੇ ਵੋਟਾਂ ਪਾ ਕੇ ਚੁਣੀ ਦੀ ਸਰਕਾਰ ਉਹ। ਪਰ ਜਿਹੜਾ ਹੁਣ ਪਤਾ ਲੱਗਿਆ 3 ਦਿਨ ਤੋਂ ਵੀ ਆਹ ਇਹ ਧਰਨੇ ਤੇ ਬੈਠੇ ਆ, ਜਦੋਂ ਇਹਨਾਂ ਨਾਲ ਆ ਕੇ ਗੱਲਬਾਤ ਕਰੀ ਵੀ ਕਿਆ ਹੈ, ਉਹੀ ਚੀਜ਼ ਹੋਈ ਵੀ ਜੋ ਕੇਜਰੀਵਾਲ ਕਹਿੰਦਾ ਹੈ, ਭਗਵੰਤ ਮਾਨ ਉਹੀ ਕਰਦਾ ਹੈ। ਦਿੱਲੀ ਦੀ ਪ੍ਰਾਈਵੇਟ ਕੰਪਨੀ ਨੂੰ ਲਿਆ ਕੇ ਠੇਕਾ ਦਵਾ ਕੇ ਉਹਨਾਂ ਨੇ ਆਪਣੇ ਦਿੱਲੀ ਤੋਂ ਬੰਦੇ ਲਿਆ ਕੇ ਉੱਥੇ ਰੱਖਣੇ ਆ। ਇਹ ਗਰੀਬਾਂ ਨੂੰ ਹਟਾਇਆ ਜਾਣਾ ਹੈ। ਇਹਨਾਂ ਦਾ ਇਹ ਧੱਕਾ ਹੋ ਰਿਹਾ ਹੈ, ਪਰ ਅਸੀਂ ਨਹੀਂ ਹੋਣ ਦੇਵਾਂਗੇ। ਅਸੀਂ ਇਹਨਾਂ ਦੇ ਨਾਲ ਖੜੇ ਆ। ਪਰ ਬਾਕੀ ਇਹ ਆ ਵੀ ਜਿਹੜਾ ਉਰੇ ਦੇ ਕੋਈ ਪ੍ਰਧਾਨ ਆ ਜਾਂ ਕੋਈ ਐਮਸੀ ਆ, ਉਹਨਾਂ ਦਾ ਹੀ ਫਰਜ਼ ਬਣਦਾ ਇਹਨਾਂ ਦੀ ਬਾਂਹ ਫੜਨ ਵਾਸਤੇ। ਉਹ ਸਰਕਾਰਾਂ ਦੇ ਪਿੱਠੂ ਨਾ ਬਣਨ। ਇਹ ਗਰੀਬ ਲੋਕ ਜਿਹੜੇ 15-15, 20-20 ਸਾਲ ਦੇ ਆਪਣੇ ਪਰਿਵਾਰ ਪਾਲ ਰਹੇ ਆ ਰੁਜ਼ਗਾਰ ਤੇ, ਇਹ ਰੁਜ਼ਗਾਰ ਇਹਨਾਂ ਦਾ ਨਾ ਖੋਹਿਆ ਜਾਵੇ।
ਕਿਵੇਂ ਦੇ ਜਿਹੜੇ ਹਾਲਾਤ ਕਿਉਂ ਇਦਾਂ ਦੇ ਬਣੇ ਆ? ਕਦੀ ਪਹਿਲਾਂ ਤਾਂ ਕਦੀ ਇਦਾਂ ਦੇ ਹਾਲਾਤ ਦੇਖੇ ਨਹੀਂ, ਹੁਣ ਮੌਜੂਦਾ ਸਰਕਾਰ ਸਮੇਂ ਇਦਾਂ ਦੇ ਹਾਲਾਤ ਕਿਉਂ ਬਣ ਗਏ?
ਦੇਖੋ, ਸਰਕਾਰ ਕੋਲ ਕੁਝ ਹੈ ਨਹੀਂ। ਉਹਨਾਂ ਨੇ ਇਹ ਟੇਢੇ ਢੰਗ ਨਾਲ ਕੰਪਨੀਆਂ ਦੇ ਪੈਸਾ ਲੈਣਾ ਹੈ, ਆਉਣ ਵਾਲੀ 27 ਦੀ ਤਿਆਰੀ 'ਚ ਲੱਗੇ ਹੋਏ ਆ। ਇਹ ਗਰੀਬਾਂ ਦੇ ਢਿੱਡਾਂ ਤੇ ਲੱਤਾਂ ਮਾਰਦੇ।
ਕੋਈ ਹੱਲ ਨਿਕਲਦਾ ਨਹੀਂ ਹੈ?
ਹੱਲ ਤਾਂ ਨਿਕਲੂਗਾ ਇਹਦਾ ਹੱਲ, ਜੇ ਨਾ ਇਹਨਾਂ ਨੂੰ ਇਨਸਾਫ ਮਿਲੇ, ਅਸੀਂ ਰੋਡਾਂ ਤੇ ਆਵਾਂਗੇ, ਰੋਡ ਜਾਮ ਕਰਾਂਗੇ, ਹੱਲ ਕੱਢਾਂਗੇ।
ਜੇਕਰ ਬਾਈ ਜੀ ਰਾਤ ਦੇਰ ਰਾਤ ਤੱਕ ਕੋਈ ਇਦਾਂ ਦਾ ਹੱਲ ਨਹੀਂ ਨਿਕਲਦਾ ਤਾਂ ਫਿਰ ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਐਕਸ਼ਨ ਤਾਂ ਧਰਨਾ ਸਾਡਾ ਜਾਰੀ ਹੈ। ਰੋਡਾਂ ਤੇ ਜਾਵਾਂਗੇ, ਇਸ ਤੋਂ ਬਾਅਦ ਰੋਡਾਂ ਤੇ ਨਿਕਲਾਂਗੇ, ਰੋਡਾਂ ਤੇ ਲਾ ਕੇ ਸ਼ਹਿਰ ਵਿੱਚ ਸਾਰੇ ਦੱਸਾਂਗੇ, ਸ਼ਹਿਰ ਵਿੱਚ ਸਾਰੇ ਦੱਸਾਂਗੇ ਵੀ ਅਸੀਂ ਧਰਨੇ ਤੇ ਬੈਠੇ ਹਾਂ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਕਦੇ ਹੋ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਵੱਡੇ ਪੱਧਰ ਤੇ ਲੋਕ ਪਰੇਸ਼ਾਨ ਨੇ ਤੇ ਸ਼ਹਿਰ ਨਿਵਾਸੀ ਵੀ ਸਾਡੇ ਹੁਣ ਥੋੜੇ ਦਿਨਾਂ ਦੇ ਵਿੱਚ ਸੜਕਾਂ ਤੇ ਉਤਰਨਗੇ, ਕਿਉਂਕਿ ਸ਼ਹਿਰ ਦੇ ਵਿੱਚ ਗੰਦਗੀ ਫੈਲਣੀ ਸ਼ੁਰੂ ਹੋ ਚੁੱਕੀ ਹੈ। ਇਹ ਜਿਹੜੇ ਸਾਡੇ ਸਫਾਈ ਕਰਮਚਾਰੀ ਨੇ, ਇਹ ਆਪਣੀ ਡਿਊਟੀ ਪ੍ਰਤੀ ਵਫਾਦਾਰ ਨੇ, ਫਿਰ ਵੀ ਕਹਿ ਰਹੇ ਨੇ ਕਿ ਸਾਡਾ ਕੋਈ ਨਾ ਕੋਈ ਹੱਲ ਕੱਢ ਦਿੱਤਾ ਜਾਵੇ, ਅਸੀਂ ਧਰਨੇ ਮੁਜ਼ਾਹਰੇ ਨਾ ਕਰੀਏ, ਨਾ ਹੀ ਅਸੀਂ ਰੋਡ ਤੇ ਪਹੁੰਚੀਏ। ਕੈਮਰਾ ਪਰਸਨ ਦੇ ਨਾਲ ਪਰਮਜੀਤ ਸਿੰਘ, CKS live TV, Shri Chamkaur Sahib.